ਲਓ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। Deol Punjabi boutique ਤੇ ਆਪਾਂ ਤੁਹਾਡਾ ਇੱਕ ਵਾਰ ਫੇਰ ਤੋਂ ਸਵਾਗਤ ਕਰਦੇ ਹਾਂ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸਾਰੇ ਭੈਣ ਭਰਾਵਾਂ ਨੂੰ ਪਹਿਲਾਂ ਰਿਕੁਐਸਟ ਕਰਦੇ ਹਾਂ, ਪਲੀਜ਼ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ। ਇੱਕ ਆਪਾਂ ਦਿਲ ਤੋਂ ਤੁਹਾਡਾ ਬਹੁਤ ਜ਼ਿਆਦਾ ਧੰਨਵਾਦ ਕਰਦੇ ਹਾਂ, ਕਿਉਂਕਿ ਆਪਾਂ ਇਹ ਚੈਨਲ ਬਣਾਏ ਨੂੰ ਥੋੜ੍ਹਾ ਹੀ ਟਾਈਮ ਹੋਇਆ ਹਲੇ। ਪਹਿਲਾਂ ਆਪਣਾ ਚੈਨਲ ਸੀਗਾ ਰਾੜਾ ਸਾਹਿਬ ਬੁਟੀਕ ਹਾਊਸ, ਉਹਦੇ ਤੇ ਵੀ ਆਪਾਂ ਨੂੰ ਬਹੁਤ ਵਧੀਆ ਰਿਸਪੌਂਸ ਆ ਰਿਹਾ ਸੀ, ਬਟ ਉਹ ਚੈਨਲ ਨਾਲੋਂ ਵਧੀਆ ਆਪਾਂ ਨੂੰ ਆਹ ਚੈਨਲ ਤੇ ਰਿਸਪੌਂਸ ਆ ਰਿਹਾ ਹੈਗਾ। ਹਰ ਰੋਜ਼ ਆਪਣੇ ਨਾਲ ਦੋ ਚਾਰ ਕਸਟਮਰ ਵੀ ਜੁੜਦੇ ਨੇ ਤੇ ਤੀਹ ਤੋਂ ਚਾਲੀ ਸਬਸਕ੍ਰਾਈਬ ਵੀ ਜੁੜ ਜਾਂਦੇ ਨੇ। ਇਸੇ ਤਰ੍ਹਾਂ ਹੀ ਆਪਣਾ ਹੌਸਲਾ ਵਧਾ ਕੇ ਰੱਖਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ। ਸੋਹਣੇ ਸੋਹਣੇ ਕਮੈਂਟ ਕਰਕੇ ਦੱਸਿਆ ਕਰੋ ਤੁਹਾਨੂੰ ਸਾਡੇ ਸੂਟਾਂ ਦੀ ਕਲੈਕਸ਼ਨ ਕਿੱਦਾਂ ਦੀ ਲੱਗ ਰਹੀ ਹੈ। ਅੱਜ ਜਿਹੜੀ ਆਪਾਂ ਵੀਡੀਓ ਲੈ ਕੇ ਆਏ ਹਾਂ, ਸ਼ਾਲ ਸੂਟਾਂ ਨਾਲ ਲੈ ਕੇ ਆਏ ਆਂਗੇ। ਤੁਹਾਨੂੰ ਇਹਨਾਂ ਦੇ ਵਿੱਚੋਂ ਕੋਈ ਵੀ ਸੂਟ ਪਸੰਦ ਆ ਤਾਂ ਤੁਸੀਂ ਆਪਣਾ ਆਰਡਰ ਕਨਫਰਮ ਕਰ ਸਕਦੇ ਹੋ ਤੇ ਸੂਟ ਘਰ ਬੈਠੇ ਮੰਗਵਾ ਸਕਦੇ ਹੋ। ਆਪਣਾ ਜਿਹੜਾ ਪੇਮੈਂਟ ਦਾ ਮੈਥਡ ਰਹਿਣ ਵਾਲਾ ਉਹ ਆਨਲਾਈਨ ਰਹਿ ਰਹਿਣ ਵਾਲਾ ਗਾ। ਤੁਸੀਂ ਆਨਲਾਈਨ ਪੇਮੈਂਟ ਕਰਕੇ ਆਪਣੀ ਪਸੰਦ ਦਾ ਕਲਰ ਸਿਲੈਕਟ ਕਰਕੇ ਆਪਣਾ ਆਰਡਰ ਡਨ ਕਰ ਸਕਦੇ ਹੋ। ਚਲੋ ਜੀ, ਤੁਹਾਡਾ ਬਹੁਤਾ ਟਾਈਮ ਨਾ ਲੈਂਦੇ ਹੋਏ ਕਰਦੇ ਹਾਂ ਵੀਡੀਓ ਦੀ ਸਟਾਰਟਿੰਗ। ਪਹਿਲਾ ਜਿਹੜਾ ਕਲਰ ਆ ਗਿਆ, ਗ੍ਰੇ ਆ ਗਿਆ। ਇਹਨਾਂ ਨਾਲ ਜਿਹੜੇ ਸੋਲ ਰਹਿਣਗੇ ਅੱਜ ਵਾਲੇ ਸੂਟਾਂ ਨਾਲ ਨਾ ਖੁੱਲੇ ਡੁੱਲੇ ਸੋਲ ਰਹਿਣਗੇ, ਦੇਖ ਸਕਦੇ ਹੋ। ਲਫਾਈਨ ਦਾ ਸੂਟ ਆ ਇਹ। ਲਫਾਈਨ ਦੇ ਸਟੱਫ ਦਾ ਸਾਰੀਆਂ ਭੈਣਾਂ ਨੂੰ ਪਤਾ ਹੀ ਆ ਵੀ ਇਹਦੇ ਤੇ ਬੁਰ ਨਹੀਂ ਆਉਂਦਾ ਹੈਗਾ, ਇਹਨੂੰ ਆਪਾਂ ਜਿੱਦਾਂ ਮਰਜ਼ੀ ਪਾਈ ਜਾਈਏ। ਗ੍ਰੇ ਕਲਰ ਦਾ ਸੂਟ ਆ। ਆ ਬਣੀ ਹੋਈ ਆ ਇਹਦੀ ਬੈਕ। ਰੇਟ ਦਾ ਤੁਸੀਂ ਕਿਤੋਂ ਵੀ ਟਰਾਈ ਕਰ ਸਕਦੇ ਹੋ। ਰੇਟ ਆਪਾਂ ਕਦੇ ਵੀ ਕਿਸੇ ਵੀ ਵੀਡੀਓ ਦੇ ਵਿੱਚ ਕਿਸੇ ਵੀ ਸੂਟ ਦਾ ਜ਼ਿਆਦਾ ਨਹੀਂ ਲਾਉਂਦੇ ਹੈਗੇ, ਕਿਉਂਕਿ ਆਪਾਂ ਹਰ ਇੱਕ ਭੈਣ ਦੇ ਬਜਟ 'ਚ ਹੀ ਰੱਖ ਕੇ ਵੀਡੀਓ ਲਾਉਂਦੇ ਹੁੰਦੇ ਆਂਗੇ। ਆਪਾਂ ਨੂੰ ਇਸ ਲਈ ਬਹੁਤ ਜ਼ਿਆਦਾ ਵਧੀਆ ਰਿਸਪੌਂਸ ਵੀ ਆ ਰਿਹਾ ਗਾ। ਆਹ ਰੱਖਿਆ ਹੋਇਆ ਇਹਦੇ ਨਾਲ ਪਲੇਨ ਬਾਟਮ, ਆਹ ਰੱਖਿਆ ਹੋਇਆ ਇਹਦੇ ਨਾਲ ਖੁੱਲਾ ਡੁੱਲਾ ਸ਼ਾਲ। ਇਹ ਸੀ ਆਪਣੇ ਕੋਲੇ first colour grey. Second colour ਆਪਣੇ ਕੋਲੇ ਹੈਗਾ ਗਾ ਬੋਟਲ ਗ੍ਰੀਨ। ਇਹ ਬੋਟਲ ਗ੍ਰੀਨ ਕਲਰ ਦਾ ਸੂਟ ਆ, ਦੇਖ ਸਕਦੇ ਹੋ ਤੁਸੀਂ, ਬਹੁਤ ਜ਼ਿਆਦਾ ਸੋਹਣੀ ਡਿਜ਼ਾਈਨਿੰਗ ਆ ਗਈ। ਆਪਣਾ ਸੂਟਾਂ ਦੇ ਮਾਰਜਨ ਬਹੁਤ ਜ਼ਿਆਦਾ ਘੱਟ ਰੱਖਿਆ ਹੁੰਦਾ। ਬਾਅਦ ਵਿੱਚ ਇਦਾਂ ਨਹੀਂ ਹੈਗਾ ਵੀ ਆਪਾਂ ਡਿਸਕਾਊਂਟ ਤੇ ਵੀਡੀਓ ਲਾਈ ਜਾਵਾਂਗੇ ਵੀ ਇੰਨੀ ਤਰੀਕ ਤੱਕ ਆਪਾਂ ਨੇ ਹਜ਼ਾਰ ਰੁਪਈਆ ਲੈਸ ਕਰਕੇ ਦੇਣਾ ਸੂਟ। ਚਾਹੇ ਆਪਣੇ ਆਪਣੇ ਵਰਕ ਵਾਲੇ ਸੂਟ ਨੇ, ਚਾਹੇ ਆਪਣੇ ਪ੍ਰਿੰਟ ਸੂਟ ਨੇ, ਕੋਈ ਆਪਾਂ ਪ੍ਰਿੰਟ ਸੂਟਾਂ ਦੀ ਇਦਾਂ ਨਹੀਂ ਵੀਡੀਓ ਲਾਉਂਦੇ ਹੁੰਦੇ ਵੀ ਆਪਾਂ ਨੇ ਅੱਜ ਇੰਨੀ ਤਰੀਕ ਤੱਕ ਪੰਜ ਸੌ ਰੁਪਈਆ ਡਿਸਕਾਊਂਟ ਕਰਕੇ ਦੇਣਾ, ਕਿਉਂਕਿ ਆਪਣਾ ਇੰਨਾ ਮਾਰਜਨ ਹੀ ਨਹੀਂ ਰੱਖਿਆ ਹੁੰਦਾ ਵੀ ਆਪਾਂ ਹਜ਼ਾਰ ਪੰਜ ਸੌ ਡਿਸਕਾਊਂਟ ਤੇ ਵੀਡੀਓ ਲਾਈਏ। ਆਪਣਾ ਪਹਿਲਾਂ ਹੀ ਮਾਰਜਨ ਬਹੁਤ ਜ਼ਿਆਦਾ ਘੱਟ ਰੱਖਿਆ ਹੁੰਦਾ ਗਾ, ਇਸ ਲਈ ਭੈਣਾਂ ਨੂੰ ਸਾਰਾ ਰੇਟ ਦਾ ਪਤਾ ਹੀ ਹੁੰਦਾ। ਆਪਾਂ ਨੂੰ ਬਹੁਤ ਵਧੀਆ ਰਿਸਪੌਂਸ ਦਿੰਦੀਆਂ ਨੇ, ਬਹੁਤ ਜ਼ਿਆਦਾ ਵਧੀਆ ਆਪਣੇ ਨਾਲ ਕਸਟਮਰ ਜੁੜੇ ਹੋਏ ਨੇ।
ਅਗਲਾ ਕਲਰ ਹੈਗਾ ਆਪਣੇ ਕੋਲੇ ਬੋਟਲ ਗ੍ਰੀਨ। ਡਿਜ਼ਾਈਨਿੰਗ ਚੈੱਕ ਕਰੋ ਕਿੰਨੀ ਜ਼ਿਆਦਾ ਸੋਹਣੀ ਆ। ਪਲੇਨ ਰੱਖੀ ਹੋਈ ਹੈ ਇਹਦੇ ਨਾਲ ਬਾਟਮ, ਪ੍ਰਿੰਟ ਰੱਖਿਆ ਹੋਇਆ ਇਹਦੇ ਨਾਲੋਂ ਸ਼ਾਲ। ਸ਼ਾਲ ਨੇ ਜਿਹੜੇ ਵਧੀਆ ਖੁੱਲੇ ਡੁੱਲੇ ਮਿਲਣਗੇ। ਡਿਜ਼ਾਈਨਿੰਗ ਪੂਰੀ ਇੱਕ ਨੰਬਰ ਹੋਊਗੀ ਸ਼ਾਲਾਂ ਦੀ। ਇਹ ਵੀ ਲਫਾਇਨ ਚ ਰਹਿਣ ਵਾਲਾ ਸੂਟ। ਅਗਲਾ ਜਿਹੜਾ ਕਲਰ ਆ ਗਿਆ, ਇਹ ਆ ਗਿਆ ਆਪਣੇ ਕੋਲੇ ਗ੍ਰੇ। ਇਹ ਵੀ ਗ੍ਰੇ ਕਲਰ ਦਾ ਸੂਟ ਆ, ਚੈੱਕ ਕਰ ਸਕਦੇ ਹੋ। ਆਹ ਵਾਲੀ ਇਹਦੀ ਡਿਜ਼ਾਈਨਿੰਗ ਰਹਿਣ ਵਾਲੀ ਆ ਪੱਤਿਆਂ ਵਾਲੀ, ਪਲੇਨ ਬਾਟਮ ਰਹਿਣ ਵਾਲੀ ਇਹਦੇ ਨਾਲ। ਆਹ ਵਾਲਾ ਰਹਿਣ ਵਾਲਾ ਇਹਦੇ ਨਾਲ ਸ਼ਾਲ।
ਮੰਮਾ।
ਹਾਂਜੀ,
ਕੀ ਦਾਦਾ ਤੂੰ? ਮੈਂ ਤੂੰ ਕੀ ਦਾਦਾ?
ਮੈਂ ਕੁਛ ਨਹੀਂ ਕਰਦਾ ਹੈਗਾ। ਆਹ ਰੱਖਿਆ ਹੋਇਆ ਇਹਦੇ ਨਾਲ ਸ਼ਾਲ, ਬਹੁਤ ਜ਼ਿਆਦਾ ਸੋਹਣਾ ਜਿਹਾ। ਅਗਲਾ ਜਿਹੜਾ ਸੂਟ ਰਹਿਣ ਵਾਲਾ ਆਪਣਾ ਇਹ ਰਹਿਣ ਵਾਲਾ ਪਸ਼ਮੀਨੇ 'ਚ। ਇਹਦੀ ਆਹ ਵਾਲੀ ਡਿਜ਼ਾਈਨਿੰਗ ਆ ਗਈ, ਆਰੀ ਵਰਕ ਦਾ ਕੰਮ ਕੀਤਾ ਹੋਇਆ ਇਹਦੇ ਤੇ। ਆਹ ਬਣੀ ਹੋਈ ਇਹਦੀ ਬੈਕ। ਇਹਦੇ ਨਾਲ ਰੱਖੀ ਹੋਈ ਹੈ ਪਲੇਨ ਬਾਟਮ ਤੇ ਨਾਲ ਰਹਿਣ ਵਾਲਾ ਇਹਦੇ ਸਟਾਲ। ਇਹਨਾਂ ਦਾ ਜਿਹੜਾ ਅੱਜ ਵਾਲੇ ਸੂਟਾਂ ਦਾ ਰੇਟ ਆ, ਉਹ ਸਾਢੇ ਸੱਤ ਸੌ ਰਹਿਣ ਵਾਲਾ। ਇਹਦੇ ਵਿੱਚ ਵੀ ਆਪਣੇ ਕੋਲੇ ਤਿੰਨ ਕਲਰ ਨੇ। ਇਹਨਾਂ ਦੇ ਵਿੱਚੋਂ ਕੋਈ ਵੀ ਸੂਟ ਤੁਹਾਨੂੰ ਪਸੰਦ ਆ ਤਾਂ ਤੁਸੀਂ ਆਪਣਾ ਆਰਡਰ ਕੰਫਰਮ ਕਰ ਸਕਦੇ ਹੋ ਤੇ ਸੂਟ ਘਰ ਬੈਠੇ ਮੰਗਵਾ ਸਕਦੇ ਹੋ। ਇਹ ਸੀ ਅੱਜ ਵਾਲੀ ਆਪਣੀ ਛੋਟੀ ਜਿਹੀ ਵੀਡੀਓ। ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ। ਧੰਨਵਾਦ।